ਸ਼੍ਰੀ ਰਾਮ ਫਰੈਂਡ ਕਲੱਬ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਅੱਜ ਬਹੁਤ ਹੀ ਚੰਗਾ ਲੱਗ ਰਿਹਾ ਹੈ, ਸਾਰੇ ਮੈਂਬਰ ਸਾਹਿਬਾਨ ਫਰੈਂਡ ਕਲੱਬ ਦੇ ਇੱਥੇ ਸ਼ਾਮਿਲ ਨੇ ਤੇ ਮੇਰਾ ਵੀ ਚੰਗਾ ਸੁਭਾਗਿਆ ਹੈ ਕਿ ਅੱਜ ਰੱਖੜੀ ਦੇ ਦਿਨ ਇਹਨਾਂ ਦੇ ਨਾਲ ਮਿਲਣਾ ਹੋਇਆ ਬਾਰਾਦਰੀ ਗਾਰਡਨ ਵਿੱਚ। ਮੈਂ ਸਾਰੇ ਦੇਸ਼ ਵਾਸੀਆਂ ਨੂੰ ਫਰੈਂਡ ਕਲੱਬ ਵੱਲੋਂ, ਮੈਂ Shankar Chauhan ਯੂਟਿਊਬਰ, ਸਾਰੇ ਦੇਸ਼ ਵਾਸੀਆਂ ਨੂੰ ਰੱਖੜੀ ਦੇ ਇਹ ਪਵਿੱਤਰ ਤਿਉਹਾਰ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਅੱਜ ਇਹ ਰੱਖੜੀ ਦਾ ਤਿਉਹਾਰ ਭੈਣ ਤੇ ਭਰਾ ਦੇ ਰਿਸ਼ਤੇ ਦਾ ਪਵਿੱਤਰ ਬੰਧਨ ਦਾ ਇਹ ਤਿਉਹਾਰ ਹੈ। ਅੱਜ ਭੈਣਾਂ ਆਪਣੇ ਭਰਾ ਦੇ ਗੁੱਟ ਤੇ ਰੱਖੜੀ ਬੰਨ੍ਹੇਗੀ, ਉਹਨਾਂ ਦੀ ਲੰਬੀ ਉਮਰ ਵਾਸਤੇ ਕਾਮਨਾ ਕਰੇਗੀ ਤੇ ਇੱਕ ਜਿਹੜਾ ਗੁੱਟ ਤੇ ਧਾਗਾ ਬੰਨ੍ਹਦੀ ਹੈ, ਉਹ ਰਕਸ਼ਾ ਕਵਚ ਹੈ, ਉਹ ਹਰ ਦੁੱਖ ਸੁੱਖ ਵਿੱਚ ਉਹਨਾਂ ਦੇ ਨਾਲ ਰਹੇਗਾ। ਤੇ ਵੀਰ ਵੀ ਅੱਜ ਦੇ ਦਿਨ ਜਦੋਂ ਰੱਖੜੀ ਬੰਨ੍ਹਵਾਉਂਦੇ ਹੈ ਭੈਣ ਦੀ ਰੱਖਿਆ ਵਾਸਤੇ, ਤੇ ਉਮਰ ਭਰ ਜ਼ਿੰਦਗੀ ਵਿੱਚ ਜੋ ਵੀ ਉਹਨਾਂ ਦੇ ਕੰਮ ਦੁੱਖ ਸੁੱਖ ਦੇ ਹੁੰਦੇ ਹੈ, ਇਹ ਘਰੇਲੂ ਪਰਿਵਾਰਕ, ਉਹਨਾਂ ਦੇ ਨਾਲ ਖੜੇ ਹੋਣ ਦਾ ਉਹਨਾਂ ਨੂੰ ਵਾਅਦਾ ਕਰਦਾ ਹੈ। ਅੱਜ ਦੇ ਦਿਨ ਦੀਆਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ ਜੀ। ਆਪਣੀ ਗੱਲ ਨੂੰ ਮੁੱਕਦੀ ਹੋਈ ਮੈਂ ਕਹਾਂਗਾ ਕਿ ਭੈਣਾਂ ਦੀਆਂ ਅੱਖਾਂ ਵਿੱਚ ਦੁਆਵਾਂ ਵਸਦੀਆਂ। ਵਾਹ ਵਾਹ ਬੋਲੋ ਜੀ। ਭੈਣਾਂ ਦੀਆਂ ਅੱਖਾਂ ਵਿੱਚ ਦੁਆਵਾਂ ਵਸਦੀਆਂ, ਭਰਾ ਦੀ ਕਲਾਈ ਤੇ ਉਮੀਦਾਂ ਬਣਦੀਆਂ। ਹਰ ਸਾਲ ਕਿਸੇ ਬਹਾਨੇ ਮੇਲ ਹੋ ਜਾਵੇ, ਤਾਂ ਹੀ ਤਾਂ ਬਸ ਇਹ ਰੀਤਾਂ ਬਣਦੀਆਂ, ਤਾਂ ਹੀ ਤਾਂ ਇਹ ਬਸ ਰੀਤਾਂ ਬਣਦੀਆਂ। ਸਾਰਿਆਂ ਦਾ।